ਆਹ ਦੇਖ ਲਓ ਮੈਡੀਕਲ ਸਟੋਰ ਵਾਲਿਆਂ ਦਾ ਹਾਲ, ਦਵਾਈਆਂ ਦੀ ਆੜ ਦੇ ਵਿੱਚ ਵੇਚਦੇ ਸੀ ਨਸ਼ੀਲੀਆਂ ਗੋਲੀਆਂ। ਮੌਕੇ ਤੇ ਪੁਲਿਸ ਨੇ ਮਾਰ ਲਿਆ ਛਾਪਾ ਤੇ ਫੜ ਲਏ ਰੰਗੇ ਹੱਥੀਂ। ਤੁਸੀਂ ਵੀ ਦੇਖੋ ਵੀਡੀਓ ਤੇ ਲੋਕੋ ਹੋ ਜਾਓ ਸਾਵਧਾਨ। ਹੁਣ ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਘਰਾਂ ਦੇ ਵਿੱਚ ਨਸ਼ਾ ਆਮ ਵੇਚਿਆ ਜਾਂਦਾ ਹੈ, ਉੱਥੇ ਹੀ ਇਹ ਮੈਡੀਕਲ ਸਟੋਰ ਵਾਲੇ ਵੀ ਕੋਈ ਘੱਟ ਨਹੀਂ ਹੈਗੇ। ਇਹ ਵੀ ਤੁਸੀਂ ਵੇਖ ਸਕਦੇ ਹੋ ਕਿਵੇਂ ਦਵਾਈਆਂ ਦੀ ਆੜ ਦੇ ਵਿੱਚ ਨਸ਼ੀਲੀਆਂ ਗੋਲੀਆਂ ਵੇਚਦੇ ਨੇ, ਯਾਨੀ ਕਿ ਨਸ਼ਾ ਵੇਚਦੇ ਨੇ, ਜਿੱਥੇ ਕਿ ਪੁਲਿਸ ਦੇ ਵੱਲੋਂ ਇੱਕ ਹਜ਼ਾਰ ਅੱਸੀ ਗੋਲੀਆਂ ਦੇ ਪੱਤੇ ਤੇ ਚਾਰ ਸ਼ੀਸ਼ੀਆਂ ਬਰਾਮਦ ਕੀਤੀਆਂ ਗਈਆਂ ਨੇ। ਤਾਂ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ ਜਿੱਥੇ ਕਿ ਪੁਲਿਸ ਦੇ ਵੱਲੋਂ ਮੌਕੇ ਤੇ ਚੈਕਿੰਗ ਕੀਤੀ ਜਾਂਦੀ ਹੈ ਤੇ ਇਹਨਾਂ ਨੂੰ ਕਾਬੂ ਕੀਤਾ ਜਾਂਦਾ ਹੈ। ਹਾਲਾਂਕਿ ਜਿਹੜੇ ਦੁਕਾਨ ਦੇ ਮਾਲਕ ਨੇ ਉਹ ਫਰਾਰ ਹੋ ਜਾਂਦੇ ਨੇ।
ਇਹ ਗੁਰੂ ਮੈਡੀਕਲ ਆ, ਇਹਨਾਂ ਦੇ ਜਿਹੜੇ ਓਨਰ ਹੈਗੇ ਆ, ਉਹਨਾਂ ਦੇ ਖਿਲਾਫ ਪਹਿਲਾਂ ਇੱਕ ਪਰਚਾ ਦਰਜ ਹੋਇਆ। ਕਾਫੀ ਕਰੀਬ ਅ, ਬਾਰਾਂ ਲੱਖ ਦੇ ਕਰੀਬ ਗੋਲੀ ਪਹਿਲਾਂ ਫੜ ਹੋਈ ਆ। ਇਹਦੇ ਵਿੱਚ ਹੀ ਉਹਦੇ ਵਿੱਚ ਹੀ ਅਸੀਂ ਜੱਜ ਸਾਹਿਬ ਤੋਂ ਜਿਹੜੇ ਇਹ ਸਰਚ ਵਾਰੰਟ ਆ ਦੁਕਾਨ ਦੇ ਲਏ ਸੀ, ਨਾਲ ਡਰੱਗ ਇੰਸਪੈਕਟਰ ਸਾਹਿਬ ਸਾਡੇ ਨਾਲ ਆ ਤੇ ਐਸਐਚਓ ਸਾਹਿਬ, ਤੇ ਜਿਹੜੀਆਂ ਇਹਨਾਂ ਦੇ ਜੋ ਵੀ ਦਵਾਈਆਂ ਮਿਲੀਆਂ ਜਿਹੜੀਆਂ ਸੀਲ ਕੀਤੀਆਂ। ਹੁਣ ਅਗਲੀ ਕਾਰਵਾਈ ਚੱਲ ਰਹੀ ਆ, ਹੋਰ ਵੀ ਜਿਹੜੀਆਂ ਦੁਕਾਨਾਂ ਤੇ ਸਰਚ ਕੀਤੀ ਜਾਊਗੀ।
ਕਿੰਨੀ ਕੁ ਰਿਕਵਰੀ ਕੀਤੀ ਗਈ ਹੈ?
ਇਹਦੇ ਵਿੱਚ ਇੱਕ ਹਜ਼ਾਰ ਅੱਸੀ ਗੋਲੀਆਂ ਵਾ ਤੇ ਅ, ਚਾਰ ਜਿਹੜੀਆਂ ਅ, ਸ਼ੀਸ਼ੀਆਂ ਹੈਗੀਆਂ ਨੇ।
ਜੋ ਜਿਹੜਾ ਸਰ ਦੁਕਾਨ ਵਾਲਾ ਹੈਗਾ, ਜੇ ਨਾਮਜ਼ਦ ਕੀਤਾ, ਅਰੈਸਟ ਕਰ ਲਿਆ ਗਿਆ ਕਿ?